ਲਓ ਜੀ ਮਿੱਤਰੋ, ਸਵਾਗਤ ਆ ਆਪਣਾ ਅੱਜ ਦੇ ਇੱਕ ਨਵੇਂ ਬਲੌਗ ਤੇ। ਤੇ ਆਪਾਂ ਅੱਜ ਪੰਜ ਵੱਜ ਗਏ ਨੇ ਜੀ ਤੇ ਸਵੇਰੇ ਉੱਠ ਗਏ ਹਾਂ ਗੁਰਦੁਆਰਾ ਗਵਾਲੀਅਰ ਤੋਂ। ਹੁਣ ਆਪਾਂ ਚੱਲਦੇ ਹਾਂ ਗੱਡੀ ਸਾਫ਼ ਕਰਨ। ਗੱਡੀ ਸਾਫ਼ ਕਰਕੇ ਫਿਰ ਕ- ਟੇਕਦੇ ਹਾਂ ਮੱਥਾ। ਮੱਥਾ ਟੇਕ ਕੇ ਜੀ ਨਾਲੇ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਗੁਰੂ ਘਰ ਦੇ ਤੇ ਆਪ ਵੀ ਕਰਾਂਗੇ ਸੰਗਤ ਜੀ। ਤੇ ਫਿਰ ਤੁਹਾਨੂੰ ਕਿਲ੍ਹੇ ਦੇ ਦਰਸ਼ਨ ਵੀ ਕਰਵਾਏ ਜਾਣਗੇ ਤੇ ਨਾਲੇ ਆਪ ਵੀ ਕੀਤੇ ਆ। ਉਹ ਆਹ ਖੜੀ ਆਪਣੀ ਗੱਡੀ, ਸਾਫ਼ ਕਰਤੀ।
ਉਹ ਤੁਹਾਨੂੰ ਫੋਨ ਲਾ ਕੇ ਫੋਨ ਲਾ।
ਤੇ ਡੀਜੇ ਲਾਈ ਤੇ ਗੱਡੀ ਦੀ ਲੁੱਕ ਘੈਂਟ ਆ ਜੀ, ਸਾਫ਼ ਆਪਣੇ ਕਰਤੀ, ਵਧੀਆ ਚਮਕਦੀ ਚਮਕਦੀ ਕੱਢਤੇ। ਤੇ ਹੁਣ ਚੱਲੀਏ ਮੱਥਾ ਟੇਕਣ। ਬਾਈ ਬਾਟੀ ਰਾਣੀ ਸੁੰਦਰਾ ਆਪਣੀ ਕਰਾ ਜੀ ਗੱਲਬਾਤ। ਆਪਣੀ ਤਿਆਰੀ ਹੈ ਜੀ, ਸੰਗਤ ਖੜੀ ਆ ਆਪਣੀ ਤੇ ਕਰਾਉਣੇ ਤੁਹਾਨੂੰ ਅੱਗੇ ਚੱਲ ਕੇ ਦਰਸ਼ਨ ਫਿਰ ਜੀ। ਦਰਬਾਰ ਸਾਹਿਬ ਦੇ ਕਰ ਲਓ ਦਰਸ਼ਨ। ਅੰਦਰ ਤਾਂ ਵੀਡੀਓ ਸ਼ਾਇਦ ਅਲਾਉਡ ਨਹੀਂ ਹੈਗੀ। ਤੇ ਆ ਗਏ ਨਿਸ਼ਾਨ ਸਾਹਿਬ ਤੇ ਆ ਗਿਆ ਦਰਬਾਰ ਸਾਹਿਬ। ਚਲੋ ਵੀ ਆਪਣੇ ਮਾਤਾ।
ਆਪਦੇ ਬੰਦਿਆਂ ਨਾਲ ਕਰਦਾ ਉਹ ਸਮਝਦਾ। ਆ ਮੈਂ ਆਪਦੇ ਬੰਦਿਆਂ ਨਾਲ ਕਰਦਾ।
ਅੱਛਾ।
ਚੱਲਿਆ।
ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ।
ਵਾਹਿਗੁਰੂ ਜੀ ਕਾ
ਕਹੋ ਟਲ ਗੁਰ ਸੇਵੀਆ, ਅਹਰਸ ਸਹਿਜ ਸੁਭਾਈ। ਦਰਸ਼ਨ ਪਰਸਿਆ।
ਹੋ ਜੀ, ਆ ਗਿਆ ਗੁਰੂ ਘਰ, ਕਰ ਲਓ ਸੰਗਤੋਂ ਦਰਸ਼ਨ।
ਸੀਸ ਭੇਟ ਦੇਹੋ ਸਤਿਗੁਰ ਆਗੈ, ਸੀਸ ਭੇਟ ਦੇਹੋ, ਸੀਸ ਭੇਟ ਦੇਹੋ। ਇਹ ਸਤਿਗੁਰ ਸਾਚੈ ਭਾਵੈ,
ਸਤਿਗੁਰ ਸਾਚੇ ਭਾਵੈ।
ਇਹ ਸਤਿਗੁਰ ਸਾਚੇ।
ਲਓ ਜੀ, ਗਵਾਲੀਅਰ ਕਿਲ੍ਹੇ ਦੇ ਅੰਦਰ ਐਂਟਰ ਹੋਣ ਲੱਗਿਆ। ਨਹੀਂ ਪਤਾ ਹੈ, ਬਹੁਤ ਵਾਰ ਆਏ ਹੈ। ਲਓ ਜੀ, ਗਵਾਲੀਅਰ ਕਿਲ੍ਹੇ ਦੇ ਅੰਦਰ ਐਂਟਰ ਹੋ ਗਏ ਆਪਾਂ ਤੇ ਉਹ ਨੇਗੇ ਉੱਪਰ ਬਵੰਜਾ ਥੰਮ ਬਣੇ ਹੋਏ, ਇੱਥੇ ਬਵੰਜਾ ਰਾਜਿਆਂ ਨੂੰ ਕੈਦ ਕੀਤਾ ਗਿਆ ਸੀਗਾ ਜੀ। ਲਓ ਜੀ, ਆਹ ਨੇ ਉਹ ਬਵੰਜਾ ਥੰਮ। ਲਓ ਜੀ, ਆਹ ਗਿਆ ਗਵਾਲੀਅਰ ਕਿਲ੍ਹਾ ਤੇ ਤੇ ਆਹ ਸਕੂਲ ਵਾਲੇ ਜਵਾਕ ਆਏ ਹੋਏ ਨੇ ਜੀ ਤੇ ਆਪਾਂ ਕਰਾਉਣੇ ਤੁਹਾਨੂੰ ਚੱਲ ਕੇ ਦਰਸ਼ਨ। ਆਹ ਸਾਰਾ ਕਿਲ੍ਹਾ ਜੀ। ਆਪਾਂ ਤਾਂ ਪਹਿਲਾਂ ਬਹੁਤ ਵਾਰ ਇੱਥੇ ਆ ਚੁੱਕੇ ਹਾਂ ਤੇ ਕਰਕੇ ਆਪਾਂ ਬਾਹਰੋਂ ਬਾਹਰੋਂ ਦੇਖ ਕੇ ਚੱਲਾਂਗੇ। ਉਹ ਚੱਲੀ ਆਪਣੀ ਸੰਗਤ, ਬਾਹਲੀ ਫਾਸਟ ਆ। ਆ ਇੱਧਰ ਅੰਗਰੇਜ਼ ਆਏ ਹੋਏ ਨੇ ਜੀ। ਉੱਪਰ ਵੀ ਦਿਖਾਉਣਾ ਹੁਣ ਚੱਲ ਕੇ ਸਾਰਾ ਸ਼ਹਿਰ।
ਮੈਂ ਤੁਹਾਨੂੰ ਗੱਡੀ 'ਚ ਜਾ ਕੇ ਫੋਨ ਲਾਉਂਗਾ, ਫੋਨ ਬੈ ਫੋਨ ਲੋ ਆ ਮੇਰਾ, ਚੰਗਾ?
ਲਓ ਜੀ, ਆਹ ਉੱਪਰ ਤੋਂ ਹੈਗਾ ਤੇ ਸਾਰਾ ਗਵਾਲੀਅਰ ਸਾਹਿਬ ਦੀਂਦਾ।
ਫੋਨ ਲਾਉਣਾ, ਚੰਗਾ? ਕਿਲੇ 'ਚ ਬੜੇ ਹੋਏ।
ਤੇ ਇੱਥੋਂ ਹਰਗੋਬਿੰਦ ਸਾਹਿਬ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ ਸੀਗਾ। ਇਹ ਉਹ ਕਿਲ੍ਹਾ ਜੀ ਗਵਾਲੀਅਰ ਦਾ। ਤੇ ਆਹ ਝੰਡਾ ਲਾਇਆ ਹੋਇਆ ਆਪਣੇ। ਆਹ ਨੀਚੇ ਸਾਰੀ ਜਗ੍ਹਾ ਬਣੀ ਹੋਈ ਹੈ ਜੀ ਘੁੰਮਣ ਫਿਰਨ ਲਈ। ਤੇ ਇੰਨਾ ਟਾਈਮ ਤਾਂ ਆਪਣੇ ਕੋਲ ਹੈ ਨਹੀਂ ਵੀ ਆਪਾਂ ਸਾਰਾ ਕਿਲ੍ਹਾ ਘੁੰਮ ਲਈਏ। ਬਸ ਮੇਨ ਮੇਨ ਜਿਹਾ ਦੇਖ ਕੇ ਜੀ ਤੇ ਤੁਹਾਨੂੰ ਦਰਸ਼ਨ ਕਰਾ ਕੇ ਨਿਕਲਾਂਗੇ।
ਕੀੜੀਆਂ ਫਿਰਦੀਆਂ ਨੇ।
ਆਹ ਸਾਰਾ ਗਵਾਲੀਅਰ ਗਾਉਂ ਆ ਜੀ।
ਲੱਕੜੀ ਦੇ ਕਿੱਥੇ ਆ? ਲੱਕੜੀ ਦੇ ਘਰ ਤੈਨੂੰ ਕੈਨੇਡਾ ਅਮਰੀਕਾ ਚ
ਠੀਕ ਆ। ਆ ਭਾਈ ਫਿਰਦਾ ਮੇਰਾ। ਲੋ ਜੀ, ਆ ਸਾਰਾ ਕਿਲ੍ਹਾ ਹੈਗਾ ਅੰਦਰੋਂ ਤੇ ਵਿੱਚ ਨਹੀਂ ਆਪਾਂ ਵੜੇ ਫਿਲਹਾਲ। ਲਓ ਜੀ, ਆਪਾਂ ਆ ਗਏ ਹਾਂ ਜਿੱਥੇ ਬਵੰਜਾ ਰਾਜਿਆਂ ਨੂੰ ਕੈਦ ਕੀਤਾ ਗਿਆ ਸੀ। ਇੱਥੋਂ ਹਰਗੋਬਿੰਦ ਸਿੰਘ ਜੀ ਨੇ ਬਵੰਜਾ ਕਲੀਆਂ ਵਾਲੇ ਚੂੜੇ ਪਾ ਕੇ ਗੁਰੂ ਜੀ ਨੂੰ ਗੁਰੂ ਜੀ ਨੇ ਬਵੰਜਾ ਰਾਜਿਆਂ ਨੂੰ ਰਿਹਾ ਕਰਵਾਇਆ ਸੀਗਾ ਇਸ ਕਿਲ੍ਹੇ 'ਚੋਂ। ਅਤੇ ਆਹ ਮੇਨ ਗੇਟ ਆ ਗਿਆ ਜੀ ਬਵੰਜਾ ਥੰਮਾਂ ਵਾਲੇ ਦਾ। ਤੇ ਆਹ ਆ ਗਈ ਜੀ ਉਹ ਬਵੰਜਾ ਥੰਮ। ਤੇ ਗਿਣ ਤਾਂ ਆਪਾਂ ਨਹੀਂ ਸਕਦੇ ਹੁਣ ਕਿਉਂਕਿ ਟਾਈਮ ਨਹੀਂ ਹੈਗਾ ਇੰਨਾ। ਤੇ ਲਾਈਨ 'ਚ ਨੇ ਇਹਨਾਂ ਬਵੰਜਾ ਥੰਮਾਂ ਨਾਲ ਰਾਜਿਆਂ ਨੂੰ ਬੰਨ੍ਹਿਆ ਗਿਆ ਸੀਗਾ ਜੀ। ਬਾਕੀ ਇੰਨਾ ਜ਼ਿਆਦਾ ਇਤਿਹਾਸ ਤਾਂ ਮੈਨੂੰ ਨਹੀਂ ਪਤਾ, ਫਿਰ ਵੀ ਆਪਾਂ ਆਪਣੀ ਸੋਚ ਮੁਤਾਬਕ ਇਤਿਹਾਸ ਯਾਦ ਰੱਖਿਆ ਹੋਇਆ ਜੀ। ਜਾਂਦੇ ਹਾਂ, ਪੜ੍ਹਦੇ ਹਾਂ ਇਤਿਹਾਸ ਅਤੇ ਉਹੀ ਚੀਜ਼ ਆਪਾਂ ਦੱਸ ਦਿਆਂਗੇ ਜੀ। ਅਤੇ ਇਹ ਉਹ ਬਵੰਜਾ ਥੰਮ ਨੇ ਜੀ, ਕਰ ਲਓ ਦਰਸ਼ਨ ਸਾਰੇ। ਇਹ ਆਲੇ ਦੁਆਲੇ ਦਾ ਹੋਆ ਜੀ। ਇਹ ਨਹੀਂ ਉਹ ਬਵੰਜਾ ਥੰਮ ਖਾਸਾ ਡੂੰਘਾ ਯਾਰ ਹੈ ਨਾ ਵੀ। ਇਹ ਵੀ ਮੈਨੂੰ ਲੱਗਦਾ ਇਹਦੇ ਵਿੱਚ ਨਹਾਉਂਦੇ ਨਹਾਉਂਦੇ ਹੋਣਗੇ ਸ਼ਾਇਦ।
ਉਹ ਮੀਂਹ ਦਾ ਪਾਣੀ ਡਿੱਗਦਾ ਇਹਦੇ ਚ।
ਨਹੀਂ, ਪਹਿਲਾਂ ਜਦੋਂ ਰਾਜ ਰਾਜਿਆਂ ਦਾ ਰਾਜ ਹੁੰਦਾ ਸੀਗਾ ਉਸ ਟਾਈਮ ਦੇ ਵਿੱਚ ਇਹ ਨਹਾਉਣ ਨਹਾਉਣ ਵਾਲਾ ਬਣਿਆ ਹੋਊਗਾ।
ਗੁਸਲਖਾਨਾ ਹੈ।
ਹਾਂ, ਇਹਦੇ ਵਿੱਚ ਉਹ ਨੀਚੇ ਜਾ ਕੇ ਉਹਦੇ ਪੌੜੀਆਂ ਵਿੱਚ ਦੀ ਨਾ, ਉਹਦੇ ਥੱਲੇ ਪੌੜੀਆਂ ਨੇ, ਉਹਦੇ ਵਿੱਚ ਦੀ ਜਾ ਕੇ ਨਹਾਉਂਦੇ ਹੋਣਗੇ ਠੰਡਾ ਠੰਡਾ ਤੱਤਾ ਪਾਣੀ ਕਰਕੇ ਜੋ ਵੀ।
ਅੱਜ ਦੇਖ ਕੇ ਆਈਏ। ਮੋਟਰ ਲਗਾਈ ਹੋਗੀ ਪਾਣੀ ਦੀ।
ਉਹ ਬਸ ਤੂੰ ਆ ਜਾ ਓਏ, ਸੁਰੰਗ ਤੇ ਵਿੱਚ ਨਾ ਵਗ ਜੀ, ਤੂੰ ਥੱਲੇ ਹੀ ਰਹਿ ਜਾਏਗਾ। ਹੋਰ ਚੱਲ ਆ ਜਾ, ਆ ਜਾ, ਆ ਜਾ ਵੀਰੇ। ਆਹ ਹੁੰਦਾ ਜੀ ਚੋਬਰ, ਇਹ ਨਹੀਂ ਹਟਦਾ। ਇਹ ਕਹਿੰਦਾ ਮੈਨੂੰ ਵੱਲੋਂ ਤੈਨੂੰ ਕਰੀਏ ਓਏ। ਲੈ ਵੀ। ਲਓ ਜੀ, ਆਪਾਂ ਗਵਾਲੀਅਰ ਤੋਂ ਤੁਰਨ ਲੱਗਿਆਂਗੇ। ਗੁਰਦੁਆਰਾ ਸਾਹਿਬ ਮੱਥਾ ਟੇਕਿਆ ਸੀ, ਕਿਲ੍ਹਾ ਵੀ ਦੇਖ ਆਏ ਤੇ ਹੁਣ ਆਪਾਂ ਨੀਚੇ ਜਾਣ ਲੱਗਿਆਂਗੇ।
ਹੁਣ ਆਪਾਂ ਹੇਠ ਵੀ ਉਤਰ ਗਏ।
ਹੂੰ।
ਆਪਾਂ ਕਹਿਣਾ ਉੱਥੇ ਆਪਾਂ ਦੇਖਿਆ ਨਹੀਂ ਸੀ ਰੋਡ।
ਉਹ ਉੱਥੋਂ ਦੀ ਸੜਕ ਨਹੀਂ ਸੀ ਉਹ ਹੈ।
ਉਹ ਆ ਇਹ।
ਹੋਰ
ਉਹ ਸੜਕ ਆ ਇਹ।
ਠੀਕ ਆ।
ਆਏ ਆਉਂਦੀ ਆ।
ਲਓ ਜੀ, ਉਤਰਾਈ ਆ ਗਈ, ਸ਼ੁਰੂ ਆ ਗਈ ਇੱਥੋਂ।
ਇਹ ਤਾਂ ਅੰਦਰ ਦੀ ਜਾਂਦੀ ਹੈ।
ਆ ਜਾਂਦੀ ਆ ਜਿਹੜੇ ਆਪਾਂ ਚੜਿਆ ਕੱਲ।
ਆ ਸ਼ਹਿਰ ਵਿਚਾਲ ਦੀ।
ਹਾਂ ਹਾਂ।
ਜਮਾ ਸਿੱਖੀ ਚੜਾਈ ਹੈ ਸਿੱਧੀ।
ਹਾਂ, ਆ ਆਲੇ ਦੁਆਲੇ ਦੀ ਜਾਂਦੀ ਹੈ ਜਿਹੜੇ ਆਪਾਂ ਦੇਖੀ ਨਹੀਂ ਤੇ ਖੋਲ ਕੇ।
ਇਹ ਇਹ ਉਹ ਸ਼ਹਿਰ ਵਿਚਾਲ ਦੀ ਜਾਂਦੀ ਸੀ ਜਿਹੜੀ।
ਹਾਂ,
ਚੱਲੀ ਆਪਣੀ ਰਾਣੀ ਸੁੰਦਰਾਂ ਥੱਲੇ ਨੂੰ।
ਕਿੰਨੀ ਨੀਵੀਂ
ਉਰੋਂ ਵਾਲੀ ਸਿੱਧੀ ਤਿੱਖੀ ਚੜਾਈ ਆ ਉਰੋਂ ਉਹ ਗੇਟ ਤੱਕ ਸਾਹਮਣੇ।
ਨੀਵਾਂ। ਪਹਿਲਾਂ ਗੱਡੀ ਉਧਰੋਂ ਭੇਜੇ, ਹੁਣ ਇੱਧਰੋਂ।
ਲਓ ਜੀ, ਆ ਗਿਆ ਮੇਨ ਗੇਟ ਤੇ ਚੜਾਈ ਦੇਖੋ ਇੱਥੋਂ ਕਿੰਨੀ ਤਿੱਖੀ ਆ।
ਉਹ ਦੇਖੋ ਘਰ।
ਹੂੰ।
ਸਾਰੀ ਪਹਾੜੀ ਆ ਇਹ, ਪਹਾੜੀ ਦੇ ਨਾਲ ਨਾਲ ਬਸ ਇਹ ਸਿੰਗਲ ਗੱਡੀ ਵਾਲਾ ਰਸਤਾ ਹੈਗਾ।
ਚਾਰ ਚੁਫੇਰੇ ਆਪਣਾ ਪਹਾੜੀ ਹੈ।
ਉਹ ਦੇਖਦੇ ਵੀ ਜੇ
ਆ ਸਾਰਾ ਉੱਪਰ ਕਿਲ੍ਹਾ ਆ ਗਿਆ ਜੀ। ਤੇ ਆ ਨਾਲ ਨਾਲ ਘਟ ਕੇ ਪਹਾੜ ਨੂੰ ਮੂਰਤੀਆਂ ਬਣਾਈਆਂ ਹੋਈਆਂ ਨੇਗੀਆਂ ਬੁੱਧਾਂ ਦੀਆਂ, ਸਟੈਚੂ
ਹੋਰ।
ਬਣਾਈਆਂ ਹੋਈਆਂ ਨੇ ਤਾਂ ਉਹਨੇ ਆਪ ਬਣੀਆਂ ਹੋਈਆਂ ਨੇ।
ਬਣਾਈਆਂ ਹੋਈਆਂ ਨੇ,
ਕਾਗਜ਼ਾਤ ਆ ਗਏ।
ਬੁੱਧਾਂ ਦੇ ਸਟੈਚੂ ਬਣਾਏ ਹੋਏ ਨੇ।
ਜਿਵੇਂ ਵਿੱਚੋਂ ਨਿਕਲਣਾ ਵੀ ਇੰਨੀ ਤਕੜੀ ਹੈ।
ਨਾ ਨਾ, ਸਟੈਚੂ ਨਹੀਂ, ਮੂਰਤੀ ਵਾਲੀ ਵੀ ਬਣਾਈ ਹੋਈ ਹੈ। ਸਟੈਚੂ ਵੀ ਨਹੀਂ ਹੈਗਾ।
ਘਾਟ ਕੇ ਮੂਰਤ ਬੁੱਧਾਂ ਦੇ ਸਟੈਚੂ ਨੇ ਉਹਦੇ।
ਉਹ ਦੇਖੋ, ਉਹ ਫਿਰਦੇ ਬੁੜੀਆਂ ਉਹ ਪਿੱਛੇ।
ਲਓ ਜੀ, ਆ ਸਟੈਚੂ ਬਣਾਏ ਹੋਏ ਨੇ ਸਾਰੇ ਪਹਾੜੀ ਤੇ ਘਟ ਕੇ ਬੁੱਧਾਂ ਦੇ।
ਦਿਖਾ ਕੇ ਹੈ।
ਉਹ ਤਾਂ ਨਹੀਂ ਹੈਗਾ। ਇੰਨਾ ਕਿੰਨਾ ਕੁ ਤੈਨੂੰ ਆਇਆ ਤਾਂ ਕਿ ਨਹੀਂ ਨਹੀਂ।
ਆਹ ਰਹਿ ਗਿਆ ਸਾਰਾ ਕਿਲ੍ਹਾ ਉੱਪਰ ਤੇ ਉਹ ਦੀਵਾਰ ਦੀਵਾਰ ਹੈਗੀ ਕਿਲ੍ਹੇ ਦੇ ਉੱਪਰ।
ਐਡੀ ਦੂਰ ਤਾਂ ਗਏ ਨਹੀਂ ਸੀ ਆਪਾਂ।
ਉਹ ਦੇ ਫਿਰਦੇ, ਉਹ ਦੇਖੋ।
ਆਹ ਦੇਖ ਲਓ ਜੀ,
ਜਵਾਬ ਫਿਰਦੇ।
ਤੇ ਆ ਸਾਹਮਣੇ ਗੇਟ ਆ ਗਿਆ।
ਹਾਂ, ਉਹ ਤਾਂ ਆਪਾਂ ਐਡੀ ਦੂਰ ਗਏ ਨਹੀਂ।
ਹਾਏ, ਮੈਂ ਤੁਹਾਨੂੰ ਕਿਹੜਾ ਦਵਾ ਕੇ ਲਿਆਈ ਆ।
ਪਰ ਆਪਾਂ ਨੇ ਕੀ ਕਰਨਾ ਯਾਰ, ਏਡੀ ਦੂਰ ਹੈ।
ਹੋਰ ਹੁਣ
ਆਲੇ ਆ, ਐਡੀ ਦੂਰ ਤਾਂ ਨਹੀਂ ਗਏ ਕਾਲੇ ਆਪਾਂ।
ਹਾਂ, ਇਹ ਤਾਂ ਆਏ ਤਾਂ ਸਾਰਾ ਆਲੇ ਦੁਆਲੇ ਨੂੰ ਕਿਲ੍ਹਾ ਹੀ ਹੈ।
ਆਲੇ ਦੁਆਲੇ ਯਾਰ ਕਿਲ੍ਹਾ ਇਹ ਇਹ
ਹਾਂ,
ਆਪਣੇ ਕੋਲ ਇੰਨਾ ਟਾਈਮ ਨਹੀਂ ਹੈਗਾ।
ਉੱਪਰ ਦੀ ਇੱਕ ਦੀਵਾਰ ਗੇਟ ਬਣੇ ਹੋਏ ਨੇ।
ਆਪਾਂ ਉੱਧਰਲੇ ਪਾਸੇ ਉਹ ਪਹਾੜੀ ਦੇ ਦੂਜੇ ਪਾਸੇ ਵਾਲਾ ਸਾਈਡ ਦੇਖ ਲਿਆ।
ਹੂੰ, ਹਾਂ ਹਾਂ।
ਆਏ ਤਾਂ ਜਿਵੇਂ ਮਰਜ਼ੀ ਗੇੜੇ ਕੱਢੀ ਚੱਲ, ਸਾਰਾ ਕਿਲ੍ਹਾ ਹੀ ਹੈ।
ਹੋਰ ਹੁਣ ਸਾਰਾ ਪਹਾੜ ਹੀ ਆ, ਵੱਡਾ ਪਹਾੜ ਕਿਲ੍ਹੇ ਦਾ ਆਲੇ ਦੁਆਲੇ ਬਣਾਇਆ ਹੋਇਆ ਯਾਰ। ਪਹਾੜ ਕਵਰ ਕਰਿਆ ਹੋਇਆ ਸਾਰਾ
ਕੀ ਬਣੀ ਹੋਈ ਹੈ।
ਹੂੰ।
ਦੀਵਾਰਾਂ ਕੱਢ ਕੇ।
ਉੱਧਰ ਤੋਂ ਪੌੜੀਆਂ ਨੇ।
ਲੋ ਜੀ, ਰੋਡ ਪੂਰਾ ਘੈਂਟ ਹੈਗਾ, ਗੱਲਬਾਤ ਫਿਰ ਆ ਗਈ।
ਲੋ ਜੀ, ਗੁਰਦੁਆਰਾ ਸਾਹਿਬ ਦੇ ਕਰ ਲਓ ਦਰਸ਼ਨ, ਉਹ ਰਸਤੇ 'ਚ ਆ। ਤੇ ਆਹ ਦੋ ਨਿਸ਼ਾਨ ਸਾਹਿਬ ਨੇ ਖਾਲਸੇ ਦੀ ਪਛਾਣ। ਤੀਸਰਾ ਨਿਸ਼ਾਨ ਸਾਹਿਬ ਸਰੋਵਰ ਸਾਹਿਬ ਤੇ ਲਾਇਆ ਹੋਇਆ ਜੀ, ਤੀਰ ਵਾਲਾ। ਸੰਗਤ ਐਤਕੀ ਇੱਥੇ ਵੀ ਬਹੁਤਾ ਹੀ ਹੈ, ਕੋਈ ਪ੍ਰੋਗਰਾਮ ਆ ਸ਼ਾਇਦ।
ਪੈਣਾ ਅੰਤ ਨੂੰ ਮੁੱਲ ਕੁਰਬਾਨੀਆਂ ਦਾ, ਭਾਵੇਂ ਅੱਜ ਪੈ ਜੇ ਭਾਵੇਂ ਕੱਲ ਪੈ ਜੇ, ਉਹ ਭਾਵੇਂ ਅੱਜ ਪੈ ਜੇ ਭਾਵੇਂ ਕੱਲ।
ਲਓ ਜੀ, ਚੱਲੇ ਆਪਾਂ ਗੁਰੂ ਘਰ ਤੋਂ ਵਾਪਸ ਤੇ ਅੱਗੇ ਨੂੰ ਦੌਰ ਨੂੰ ਨਿਕਲ ਰਹੇ ਹਾਂ ਆਪਾਂ।
ਉਹ ਵੀ ਮਗਰੀ ਲਾਉਣਗੇ ਗੱਡੀ
ਗੁਰਦੁਆਰਾ ਭਾਈ ਬਾਲਾ ਸਾਹਿਬ ਜੀ,
ਭਾਈ ਬਾਲਾ ਸਾਹਿਬ ਜੀ,
ਗੁਰਦੁਆਰਾ ਭਾਈ ਬਾਲਾ ਸਾਹਿਬ ਜੀ।
ਹਿੰਦੀ ਚ ਲਿਖਿਆ ਹੋਇਆ ਨਾ।
ਹੂੰ ਉੱਥੇ ਚੜਾਂਗੇ ਨਾ ਆਪਾਂ, ਲਾ ਲਾ ਵੀ ਜੇ ਤੂੰ ਵੀ।
ਲਾ ਲਾ ਵੀ ਭਾਈ ਸਾਡਾ
ਜੀ ਗੁਰਦੁਆਰਾ ਸਾਹਿਬ ਤੇ ਉਹ ਖੜੀਆਂ ਨੇ ਆਪਣੀਆਂ ਦੋਨੇ ਗੱਡੀਆਂ ਜਿਹੜੀਆਂ ਆਪਣੇ ਨਾਲ ਨੇ।
ਉਹਦੇ ਵਿੱਕੀ ਦਾ ਫੋਨ ਆ ਗਿਆ।
ਆਹ ਦੋਨੇ ਆਪਣੇ ਨਾਲ ਨੇ ਜੀ ਗੱਡੀਆਂ। ਤੇ ਗੁਰਦੁਆਰਾ ਸਾਹਿਬ ਰਹਿ ਗਿਆ।
ਹੈਲੋ। ਗੁਰਦੁਆਰਾ ਵੀ।
ਕਿਹੜੀ ਸਾਈਡ ਵੀਰੇ? ਨਹੀਂ ਨਹੀਂ, ਤੁਸੀਂ ਕਿਹੜੀ ਸਾਈਡ ਆਏ ਦੱਸੋ ਮੈਨੂੰ। ਸਾਜਲੀ ਲਹਿਰੇ ਗਾਗੇ ਵਾਲੇ ਰੋਡ ਤੇ। ਅੱਛਾ, ਜਿੱਥੇ ਸਾਧੂ ਲਾਉਂਦੇ ਜਿਹੜੇ ਪਾਪਾ ਤਾਂ ਥੱਲੇ ਪੇਟ ਹੋਣਗੇ।
ਲਓ ਜੀ, ਆਹ ਗੁਰਦੁਆਰਾ ਸਾਹਿਬ ਆ ਰਾਹ ਤੇ ਇਹ ਵੀ।
ਨਹੀਂ, ਇਹ ਗੁਰਦੁਆਰਾ ਹੋਰ ਹੈ ਨਾ।
ਹਾਂ ਬਾਈ।
ਹਾਂ, ਇਹ ਤਾਂ ਹੋਰ ਹੈ।
ਆ ਲਓ ਜੀ, ਆਪਾਂ ਢਾਬੇ ਤੇ ਖੜੇ ਸੀਗੇ ਰੋਟੀ ਟੁੱਕ ਰੋਟੀ ਟੁੱਕ ਖਾਣ ਲਈ, ਚਾਹ ਪੀ ਲਾਂਗੇ ਮੈਂ ਕਿਹਾ, ਤੇ ਨਾਲ ਮਾਤਾ ਹੋਰੀਆਂ ਨੇ, ਮੈਂ ਕਿਹਾ ਉਹ ਵੀ ਪੀ ਲੈਣਗੀਆਂ ਜੀ। ਤੇ ਆਹ ਹੋ ਗਈ ਆਪਣੀ ਗੱਡੀ ਤੇ ਆਹ ਹੋ ਗਏ ਬਾਈ ਫਤਿਹਗੜ੍ਹ ਸਾਹਿਬ ਸਰਹੰਦ ਤੋਂ, ਤੇ ਇਹ ਗੱਡੀ ਵੀ ਆਪਣੇ ਨਾਲ ਮਿਲ ਗਈ ਆਪਾਂ ਨੂੰ। ਇੱਥੋਂ ਯਾਰ ਕੀ ਹੈ, ਤੇ ਇੱਕ ਗੱਡੀ ਆਪਣੇ ਨਾਲ ਬਾਈ ਦੀ ਉਹ ਖੜੀ ਆ, ਪੀ ਵੀ ਨੰਬਰ। ਤਿੰਨ ਗੱਡੀਆਂ ਹੋ ਗਈਆਂ ਜੀ ਆਪਣੀਆਂ। ਤੇ ਰੋਡ ਪੂਰਾ ਫੁੱਲ ਘੈਂਟ ਹੈਗਾ, ਗੱਲਬਾਤ ਸਿਰਾ ਗਈ। ਤੇ ਤੁਹਾਨੂੰ ਨਾਲ ਨਾਲ ਆਪਾਂ ਜਿੰਨੇ ਗੁਰੂ ਘਰਾਂ ਦੇ ਵਿੱਚ ਜਾਵਾਂਗੇ, ਸਾਰਿਆਂ ਦੇ ਦਰਸ਼ਨ ਕਰਾਵਾਂਗੇ ਜੀ। ਹਿਮਾਚਲ ਚੱਲੀ ਹੋਈ ਹੈ ਜੀ, ਹੁਣ ਸਵੇਰ ਦੀ ਚੱਲ ਰਹੀ ਹੈ ਗੱਡੀ, ਤਾਂ ਕਰਕੇ ਥੋੜ੍ਹਾ ਟਾਈਮ ਚੱਲਦੀ ਰਹਿਣ ਦੇ, ਫਿਰ ਬੰਦ ਕਰਦੇ ਹਾਂ।
ਹੈਂ?
ਆਲੇ ਦੁਆਲੇ ਨੂੰ ਪੱਕੇ ਬਹੁਤ ਜ਼ਿਆਦਾ।
ਬੜੇ ਬਾਹਰ ਬੰਦੇ ਨੇ
ਦੇਖ ਲੈ ਫਿਰ ਨਾ।
ਆ ਪੌਣ ਚੱਕੀਆਂ ਆ ਗਈਆਂ ਇੱਧਰ।
ਹੈਂ?
ਨਾਲ
ਉਹ ਸਮੁੰਦਰ ਆ ਗਿਆ ਫੇਰ ਹਨਾ।
ਸਮੁੰਦਰ ਕਾਹਨੂੰ ਆ ਮਾਤਾ, ਪੌਣ ਚੱਕੀਆਂ।
ਹਾਂ, ਹੋਰ ਕੀ ਆ ਉਹ ਚਿੱਟਾ? ਕੌਣ ਤੱਕੀ ਆ?
ਹਾਂ,
ਉਹ ਕੀ ਹੁੰਦੇ ਆ?
ਇਹਨਾਂ ਦੇ ਬਿਜਲੀ ਬਣਦੀ ਹੈ ਇਹਨਾਂ ਤੇ।
ਅੱਛਾ ਅੱਛਾ
ਚੱਕੀਆਂ ਨੇ ਬੁਆ, ਇਹਨਾਂ ਨੂੰ ਚੱਕੀਆਂ ਕਹਿੰਦੇ ਆ।
ਅੱਛਾ, ਚੱਕੀ ਆ ਕਹਿੰਦੇ ਨੇ, ਮੈਂ ਤਾਂ ਨਹੀਂ। ਇਹਨਾਂ ਬਿਜਲੀ ਜਾਂਦੀ ਇਹ ਸਿਰਾ ਹਟਾਤਾ ਹੋਰ ਵਧੀਆ ਕਰਨਾ ਹਵਾ ਵੜਦੀ ਹੋ। ਬੱਤੀ ਦੋ ਹਜ਼ਾਰ ਤੇ ਲੱਗ ਜਾਂਦਾ ਲੱਖ ਰੁਪਏ।
ਲਓ ਜੀ, ਇੰਦੌਰ ਤੋਂ ਇੰਦੌਰ ਪਹੁੰਚਣ ਵਾਲੇ ਆਪਾਂ, ਸੌ ਕਿਲੋਮੀਟਰ ਰਹਿ ਗਿਆ। ਤੇ ਚਾਹ ਪੀਣ ਲਈ ਢਾਬੇ ਤੇ ਰੁਕਿਆਂਗੇ। ਆਹ ਢਾਬਾ ਹੈਗਾ ਤੇ ਇਹਦੇ ਕੋਲ ਹੀ ਤੁਹਾਨੂੰ ਇੱਕ ਚੀਜ਼ ਦਿਖਾਉਣੇ ਆ। ਤੇ ਆਹ ਦੇ ਸਾਹਮਣੇ ਆਹ ਪੌਣ ਚੱਕੀ ਹੈ ਜੀ, ਸੜਕ ਦੇ ਕੋਲ ਹੀ ਲੱਗੀ ਹੋਈ ਹੈਗੀ। ਇਹ ਬਿਜਲੀ ਇਕੱਠੀ ਕਰਦੀ ਆ, ਗ੍ਰਿਡ ਵਾਂਗੂ, ਜਿਵੇਂ ਆਪਣੇ ਗ੍ਰਿਡ ਹੁੰਦੇ ਨੇ। ਰੋਡ ਪੂਰੇ ਘੈਂਟ ਨੇ ਜੀ।
ਲਓ ਜੀ, ਆ ਸਾਰੇ ਆਪਣੇ ਨਾਲ ਦੇ ਖੜੇ ਨੇਗੇ, ਚਾਹ ਪੀ ਰਹੇ ਨੇਗੇ। ਚਾਹ ਪੀ ਕੇ ਫੇਰ ਤੁਰਦੇ ਹਾਂ ਅੱਗੇ ਨੂੰ ਆਪਾਂ। ਤੇ ਆਪਣੀ ਵੀ ਗੱਡੀ ਆ ਖੜੀ ਆ, ਆਹ ਆਪਣੇ ਨਾਲ ਦੀਆਂ ਗੱਡੀਆਂ ਬਾਈ ਦੀ, ਤੇ ਪਰਲੀ ਸਾਈਡ ਵੀ ਗੱਡੀ ਆਪਣੀ ਨਾਲ ਦੀ ਆ। ਆਹ ਖੜੀਆਂ ਨੇ ਜੀ ਗੱਡੀਆਂ ਆਪਣੇ ਤਿੰਨੇ ਲਾਈਨ ਦੇ ਵਿੱਚ। ਲਓ ਜੀ, ਇੰਦੌਰ ਪਹੁੰਚ ਗਏ, ਬਸ ਵੀਹ ਕਿਲੋਮੀਟਰ ਰਹਿ ਗਿਆ ਤੇ ਡੀਜ਼ਲ ਪਾਉਣ ਲੱਗਿਆ ਗੱਡੀ 'ਚ। ਤੇ ਉਹ ਖੜੀ ਆਪਣੀ ਦੂਜੀ ਗੱਡੀ, ਇਹ ਵੀ ਡੀਜ਼ਲ ਪਾਉਣ ਲੱਗਿਆ, ਤੇ ਆਹ ਗੱਡੀ 'ਚ ਵੀ ਆਪਣੀ ਡੀਜ਼ਲ ਪਾਉਣ ਲੱਗਿਆ। ਤੇ ਫਿਰ ਗੁਰੂ ਘਰ ਚੱਲ ਕੇ ਤੁਹਾਨੂੰ ਕਰਾਉਣਾ ਜੀ ਦਰਸ਼ਨ। ਲਓ ਜੀ, ਆਪਾਂ ਪਹੁੰਚ ਗਏ ਇੰਦੌਰ ਗੁਰਦੁਆਰਾ ਸਾਹਿਬ, ਤੇ ਜਿਹੜਾ ਆਪਣੇ ਟਰੱਕਾਂ ਵਾਲਾ ਗੁਰਦੁਆਰਾ ਵੱਜਦਾ ਜੀ, ਉੱਥੇ ਪਹੁੰਚ ਗਏ ਤੇ ਮੱਥਾ ਟੇਕਦੇ ਆਂਗੇ ਹੁਣ ਚੱਲ ਕੇ, ਤੇ ਕਮਰੇ ਦਾ ਕਰਦੇ ਹਾਂ ਪਤਾ। ਤੇ ਆਹ ਖੜੀਆਂ ਨੇ ਆਪਣੀਆਂ ਗੱਡੀਆਂ, ਆਹ ਤਿੰਨੇ ਆਪਣੀਆਂ ਗੱਡੀਆਂ ਖੜੀਆਂ ਨੇ ਜੀ। ਨਿਸ਼ਾਨ ਸਾਹਿਬ ਆ ਗਿਆ ਜੀ, ਤੇ ਸਾਹਮਣੇ ਦਰਬਾਰ ਸਾਹਿਬ ਨੇ, ਤੇ ਕਰਾਉਣੇ ਤੁਹਾਨੂੰ ਚੱਲ ਕੇ ਦਰਸ਼ਨ। ਪੱਗ ਥੋੜ੍ਹੀ ਜਿਹੀ ਹਿੱਲ ਗਈ ਜੀ, ਕਰ ਲੈਣੇ ਹਿੱਟ। ਆ ਗਿਆ ਜੀ ਦਰਬਾਰ ਸਾਹਿਬ, ਤੇ ਆਪਾਂ ਤੁਹਾਨੂੰ ਚੱਲ ਕੇ ਅੰਦਰੋਂ ਕਰਾਉਣੇ ਦਾ। ਤੇ ਗੁਰੂ ਘਰ ਦਾ ਨਾਮ ਹੈ ਜੀ ਗੁਰਦੁਆਰਾ ਗੁਰੂ ਨਾਨਕ ਬੁੰਗਾ ਸਾਹਿਬ ਇੰਦੌਰ। ਤੇ ਮਹਾਰਾਜ ਦੇ ਕਰਾਉਣੇ ਦਰਸ਼ਨ ਜੀ ਤੁਹਾਨੂੰ। ਇੱਧਰ ਸਾਰੀਆਂ ਨਾਲ ਸਰਾਂ ਹੈਗੀਆਂ, ਤੇ ਇੱਧਰ ਆ ਗਿਆ ਮਹਾਰਾਜ ਦਾ ਸਰੂਪ ਜੀ। ਤੇ ਲਓ ਜੀ, ਇਹ ਅੰਦਰੋਂ ਦਰਬਾਰ ਸਾਹਿਬ, ਕਰ ਲਓ ਸੰਗਤ ਜੀ ਤੁਸੀਂ ਵੀ ਦਰਸ਼ਨ। ਤੇ ਇੱਧਰ ਬਾਬਾ ਜੀ ਦੀ ਫੋਟੋ ਪਈ ਆ, ਆਪਾਂ ਬਹਿ ਕੇ ਕਰਦੇ ਹਾਂ ਅਰਦਾਸ।
ਜੀ। ਆਪਾਂ ਲੰਗਰ ਹਾਲ 'ਚ ਆ ਗਏ, ਮੱਥਾ ਟੇਕ ਆਏ ਤੇ ਆ ਗਿਆ ਲੰਗਰ ਹਾਲ। ਆ ਬਾਬੇ ਬੈਠੇ ਨੇ ਉਰੇ, ਸੇਵਾ ਕਰਦੇ ਗੁਰੂ ਘਰ ਦੀ ਸੇਵਾ ਵਾਲੇ। ਤੇ ਚੱਲਦੇ ਹਾਂ ਜੀ ਲੰਗਰ ਹਾਲ 'ਚ। ਆ ਗਿਆ ਸਾਹਮਣੇ ਲੰਗਰ ਹਾਲ ਜੀ। ਇਹ ਬੈਠੇ ਆਪਣੀ ਸੰਗਤ ਸਾਰੀ। ਬਾਬਾ ਪ੍ਰਸ਼ਾਦ ਛਕਾਈ ਜਾਂਦਾ ਜੀ, ਆਪਾਂ ਵੀ ਛਕਦੇ ਹਾਂ ਚੱਲ ਕੇ। ਲਓ ਜੀ, ਆਹ ਸਾਰਾ ਟਰੱਕ ਖੜਾ ਗਾ ਗੁਰੂ ਘਰ 'ਚ। ਇੱਧਰ ਜਿੰਨਾ ਵੀ ਆ ਖੜਾ ਗਾ, ਉਰੇ ਆ ਜਾ ਰਿਹਾ ਆ, ਸਾਰਾ ਟਰੱਕ ਖੰਨਾ ਖੜਾ ਜੀ। ਤਾਂ ਕਰਕੇ ਇਹ ਗੁਰੂ ਘਰ ਜ਼ਿਆਦਾਤਰ ਡਰਾਈਵਰ ਵੀਰਾਂ ਵਾਸਤੇ ਟਰੱਕਾਂ ਵਾਲਾ ਗੁਰੂ ਘਰ ਹੀ ਵੱਜਣ ਲੱਗ ਗਿਆ ਜੀ। ਤੇ ਆਪਾਂ ਵੀ ਇੱਥੇ ਰਿਹਾਇਸ਼ ਕੀਤੀ ਜੀ ਗੁਰਦੁਆਰਾ ਸਾਹਿਬ, ਤੇ ਸਵੇਰੇ ਚੱਲਾਂਗੇ ਬਈ ਇੱਥੋਂ ਆਪਾਂ ਬਹਾਰਨ ਬਹਾਰਨ ਬਹਾਰਨਪੁਰ ਗੁਰਦੁਆਰਾ ਜੀ, ਤੇ ਉਹ ਗੁਰੂ ਘਰ ਦੇ ਦਰਸ਼ਨ ਕਰਕੇ ਫੇਰ ਆਪਾਂ ਚਾਲੇ ਪਾਵਾਂਗੇ ਹਜ਼ੂਰ ਸਾਹਿਬ ਨੂੰ। ਤੇ ਨਾਲ ਨਾਲ ਆਪਾਂ ਤੁਹਾਨੂੰ ਵੀ ਕਰਾਈ ਚੱਲਾਂਗੇ ਜੀ ਦਰਸ਼ਨ ਸਾਰੇ ਗੁਰੂ ਘਰਾਂ ਦੇ।